ਭਗਵੰਤ ਮਾਨ, ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ!
ਸ਼ਰਮ ਨਹੀਂ ਤਾਂ ਡੂਬ ਮਰੋ!
ਡੂਬ ਮਰੋ, ਡੂਬ ਮਰੋ! ਸ਼ਰਮ।
ਆਹ ਪੈਗ ਵਿੱਚ ਰੱਖ ਦੋ, ਇਹਦਾ ਪੈਗ ਵਿੱਚ ਰੱਖ ਦੋ, ਪੈਗ। ਪੈਗ ਵਿੱਚ ਰੱਖ ਦੋ, ਪੈਗ ਸ਼ਰਾਬ ਦਾ। ਆਹ ਸ਼ਰਾਬ।
भारत माता की
ਜੈ! ਉਹ ਲੈ ਪੈਗ ਲਾ, ਉਹ ਪੈਗ ਲਾ ਓਏ।
भारतीय जनता
ਪੈਗ, ਪੈਗ।
ਹਾਂਜੀ, ਸੁਸ਼ੀਲ ਜੀ, ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਇਹਦੇ ਬਾਰੇ ਡਿਟੇਲ ਦੱਸ ਦਿਓ।
ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਜਦੋਂ ਇਹ ਸੱਤਾ ਦੇ ਵਿੱਚ ਆਈ ਸੀ ਨਾ, ਬਹੁਤ ਲੋਕ ਲੁਭਾਵਣੇ ਵਾਅਦੇ ਕੀਤੇ ਸੀਗੇ ਔਰ ਬੜੀਆਂ ਯੋਜਨਾਵਾਂ ਲੋਕਾਂ ਦੇ ਅੱਗੇ ਖੜੀਆਂ ਕੀਤੀਆਂ ਸੀ ਕਿ ਭੈਣਾਂ ਨੂੰ 1000 ਰੁਪਇਆ ਦੇਵਾਂਗੇ, ਸੋਸ਼ਲ ਸਿਕਿਉਰਿਟੀ ਦੇਵਾਂਗੇ, ਲਾਅ ਐਂਡ ਆਰਡਰ ਠੀਕ ਕਰਾਂਗੇ, ਨਸ਼ਾ ਖਤਮ ਕਰਾਂਗੇ, ਮਗਰ ਇੱਕ ਵੀ ਕੰਮ ਨੂੰ ਇਹ ਪੂਰਾ ਨਹੀਂ ਕਰ ਸਕੇ। ਮਗਰ ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੇ ਦੇਸ਼ ਦੇ ਦੀਨ, ਦੁਖੀਆ, ਪਿਛੜੇ, ਗਰੀਬ ਲੋਕਾਂ ਦੇ ਲਈ, ਮਜ਼ਦੂਰ ਦੇ ਲਈ, ਕਿਸਾਨ ਦੇ ਲਈ ਅਨੇਕਾਂ ਯੋਜਨਾਵਾਂ ਸਮਰਪਿਤ ਕੀਤੀਆਂ ਔਰ ਉਹ ਯੋਜਨਾਵਾਂ ਸਮਰਪਿਤ ਕੀਤੀਆਂ, ਮਗਰ ਉਹਨਾਂ ਯੋਜਨਾਵਾਂ ਨੂੰ ਪੰਜਾਬ 'ਚ ਲਾਗੂ ਨਾ ਹੋ ਜਾਣ, ਉਹਦੇ ਲਈ ਪੰਜਾਬ ਦੇ ਵਿੱਚ ਸੀਐਸਸੀ ਸੈਂਟਰਾਂ ਦੇ ਮਾਧਿਅਮ ਨਾਲ ਪਿਛਲੇ 4 ਮਹੀਨਿਆਂ ਤੋਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਪਿੰਡ-ਪਿੰਡ, ਗਲੀ-ਗਲੀ, ਮੁਹੱਲੇ-ਮੁਹੱਲੇ ਜਾ ਕੇ ਲੋਕਾਂ ਨੂੰ ਉਹਨਾਂ ਯੋਜਨਾਵਾਂ ਦੇ ਨਾਲ ਜੋੜ ਰਹੇ ਸੀਗੇ। ਮਗਰ ਇਸ ਸਰਕਾਰ ਨੇ ਆਪਣੀ ਦਮਨਕਾਰੀ ਨੀਤੀ ਨਾਲ ਔਰ ਤਾਨਾਸ਼ਾਹੀ ਰਵੱਈਏ ਦੇ ਨਾਲ ਉਹਨਾਂ ਕੈਂਪਾਂ ਨੂੰ ਬੰਦ ਕਰਾਇਆ ਔਰ ਇਹ ਆਥੋਰਾਈਜ਼ ਕੈਂਪ ਸੀਗੇ ਸੀਐਸਸੀ ਸੈਂਟਰ, ਜਿਹੜੇ ਕਿ ਕੇਂਦਰ ਸਰਕਾਰ ਵੱਲੋਂ ਅਪਰੂਵ ਨੇ ਔਰ ਉਹਨਾਂ ਮਾਧਿਅਮ ਦੇ ਨਾਲ ਹੀ ਅਸੀਂ ਲੋਕਾਂ ਨੂੰ ਉਹਨਾਂ ਸਾਰੀਆਂ ਸਕੀਮਾਂ ਦੇ ਨਾਲ ਜੋੜਦੇ ਪਏ ਸੀ। ਮਗਰ ਜਦੋਂ ਇਹਨਾਂ ਨੇ ਦੇਖਿਆ ਕਿ ਧਰਾਤਲ ਜ਼ਮੀਨ ਇਹਨਾਂ ਦੇ ਪੈਰਾਂ ਥੱਲੋਂ ਖਿਸਕ ਰਹੀ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਲੋਕਾਂ ਦਾ ਰੁਝਾਨ ਵੱਧਦਾ ਪਿਆ ਹੈ, ਇਸ ਲਈ ਇਹਨਾਂ ਨੇ ਉਹਨਾਂ ਸਾਰੇ ਕੈਂਪਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਕੱਲ ਭਾਰਤੀ ਜਨਤਾ ਪਾਰਟੀ ਦੇ ਲਗਭਗ 40 ਨੇਤਾਵਾਂ ਨੂੰ ਡਿਟੇਨ ਕੀਤਾ, ਗ੍ਰਿਫਤਾਰ ਕੀਤਾ ਔਰ ਉਹਨਾਂ ਨੂੰ ਥਾਣਿਆਂ ਦੇ ਵਿੱਚ ਲੈ ਕੇ ਗਏ।
ਪਰਸਨਲੀ ਡਾਟਾ ਕਲੈਕਟ ਕਰਨ ਦਾ ਆਰੋਪ ਲਗਾਇਆ ਗਿਆ ਹੈਗਾ। ਸਪੈਸ਼ਲ ਸਾਰੇ ਜ਼ਿਲ੍ਹਾ ਜਿਹੜੇ ਡੀਸੀ ਨੇ, ਉਹਨਾਂ ਨੂੰ ਵੀ ਲੈਟਰ ਜਾਰੀ ਕੀਤੀ ਗਈ ਹੈ ਕਿ ਜਿਹੜੇ ਵੀ ਇਹ ਕਾਰਵਾਈ ਕਰ ਰਹੇ ਨੇ, ਪਰਸਨਲ ਡਾਟਾ ਕਲੈਕਟ ਕਰ ਰਹੇ ਲੋਕਾਂ ਦਾ, ਉਹਨਾਂ ਤੇ ਕਾਰਵਾਈ।
ਜਦੋਂ ਵੀ ਕਿਸੇ ਯੋਜਨਾ ਦੇ ਨਾਲ ਕਿਸੇ ਨੂੰ ਜੋੜਿਆ ਜਾਂਦਾ ਹੈ ਤਾਂ ਉਹਦੇ ਆਧਾਰ ਕਾਰਡ ਵਗੈਰਾ ਸਾਰੇ ਡਾਟਾ ਲੱਗਦਾ ਜ਼ਰੂਰ ਹੈ, ਮਗਰ ਉਹ ਸਾਰਾ ਇੱਕ ਐਪ ਦੇ ਮਾਧਿਅਮ ਦੇ ਨਾਲ ਸਰਕਾਰ ਦੇ ਕੋਲ ਡਾਟਾ ਜਾਂਦਾ, ਨਾ ਕਿ ਭਾਰਤੀ ਜਨਤਾ ਪਾਰਟੀ ਕੋਲ। ਮਗਰ ਮੈਂ ਪੁੱਛਣਾ ਚਾਹੁੰਦਾ ਹਾਂ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਡੀਸੀਜ਼ ਨੂੰ ਵੀ ਔਰ ਪੁਲਿਸ ਦੇ ਲੋਕਾਂ ਨੂੰ ਵੀ ਕਿ ਜਦੋਂ ਸਰਕਾਰ ਬਣਨ ਤੋਂ ਪਹਿਲੇ ਆਮ ਆਦਮੀ ਪਾਰਟੀ ਨੇ ਗਲੀ ਗਲੀ 'ਚ ਜਾ ਕੇ ਟੇਬਲ ਲਗਾ ਕੇ ਲੋਕਾਂ ਦੇ ਫਾਰਮ ਭਰੇ ਸੀ, ਉਹਨਾਂ ਦਾ ਡਾਟਾ ਲਿਆ ਸੀ, ਉਹ ਡਾਟਾ ਕਿੱਥੇ ਗਿਆ? ਉਹਨਾਂ ਲੋਕਾਂ ਦਾ ਅੱਜ ਤੱਕ ਉਹ ਸੁੱਖ ਸੁਵਿਧਾਵਾਂ ਉਹਨਾਂ ਨੂੰ ਕਿਉਂ ਨਹੀਂ ਦੇ ਪਾਏ? ਸੋ ਇਹ ਆਰੋਪ ਲਗਾਉਣਾ ਝੂਠਾ ਆਰੋਪ ਭਾਰਤੀ ਜਨਤਾ ਪਾਰਟੀ ਤੇ ਲੱਗ ਰਿਹਾ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਇਹ ਆਰੋਪ ਲਗਾਵਾਂਗੇ ਤਾਂ ਲੋਕਾਂ ਦੇ ਦਿਮਾਗਾਂ 'ਚ ਇਸ ਤਰ੍ਹਾਂ ਦੀ ਨੈਗੇਟਿਵਿਟੀ ਆਏਗੀ। ਮਗਰ ਕੱਲ ਜਦੋਂ ਅਸੀਂ ਆਦਮਪੁਰ ਸੀਗੇ ਤੇ ਇੱਕ ਇਦਾਂ ਹੀ ਬਾਈਟ ਚੱਲ ਰਹੀ ਸੀ ਤਾਂ ਇੱਕ ਮਹਿਲਾ ਆ ਕੇ ਸਾਡੇ ਕੋਲ ਖੜੀ ਹੋ ਗਈ ਔਰ ਉਸਨੇ ਉਹ ਗੱਲਾਂ ਪੰਜਾਬ ਸਰਕਾਰ ਬਾਰੇ ਕਹੀਆਂ ਕਿ ਪੰਜਾਬ ਸਰਕਾਰ ਨੇ ਮਹਿਲਾਵਾਂ ਦਾ ਕੀ ਕੀਤਾ, ਹੁਣ ਤਾਂ ਸਰਕਾਰ ਜਾਣ ਤੇ ਆ ਗਈ। ਉਹ ਕਹਿੰਦੇ ਸੀ ਤੀਲਾ ਤੀਲਾ ਕਰ ਦੇਣਾ। ਸੋ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਪੰਜਾਬ ਦੇ ਲੋਕ ਸਮਝ ਚੁੱਕੇ ਆ, ਪੰਜਾਬ ਦੇ ਲੋਕ ਪੜ੍ਹੇ ਲਿਖੇ ਆ। ਉਹਨਾਂ ਨੂੰ ਅੱਜ ਭਾਰਤੀ ਜਨਤਾ ਪਾਰਟੀ ਤੋਂ ਇਲਾਵਾ ਕੋਈ ਵਿਕਲਪ ਨਹੀਂ ਦਿਖ ਰਿਹਾ ਔਰ ਭਾਰਤੀ ਜਨਤਾ ਪਾਰਟੀ ਦਾ ਆਧਾਰ ਜਿਹੜਾ ਹੈ ਪਿੰਡਾਂ 'ਚ ਮਜ਼ਬੂਤ ਹੋਇਆ, ਸ਼ਹਿਰਾਂ 'ਚ ਮਜ਼ਬੂਤ ਹੋਇਆ ਔਰ ਇਸ ਨਿਮਿਤ ਇਹ ਸਾਰੇ ਕਾਰਜਕ੍ਰਮ ਚੱਲ ਰਹੇ ਸੀਗੇ। ਕੱਲ ਗ੍ਰਿਫਤਾਰੀਆਂ ਤੋਂ ਬਾਅਦ ਪੰਜਾਬ ਪ੍ਰਧਾਨ ਜੀ ਨੇ, ਅਸ਼ਵਨੀ ਸ਼ਰਮਾ ਜੀ ਨੇ, ਕਾਰਜਕਾਰੀ ਪ੍ਰਧਾਨ ਜਿਹੜੇ ਨੇ, ਉਹਨਾਂ ਨੇ ਆਹਵਾਨ ਕੀਤਾ ਕਿ 117 ਦੀਆਂ 17 ਵਿਧਾਨ ਸਭਾ ਦੇ ਵਿੱਚ ਅਸੀਂ ਜਿਹੜੇ ਹੈ ਅਰਥੀ ਫੂਕ ਪ੍ਰਦਰਸ਼ਨ ਕਰਾਂਗੇ ਔਰ ਉਸ ਤੋਂ ਬਾਅਦ ਵੀ ਕਈ ਕਾਰਜਕ੍ਰਮਾਂ ਦੀ ਯੋਜਨਾ ਹੈ। ਮੈਂ ਭਾਰਤੀ ਜਨਤਾ ਪਾਰਟੀ ਜਲੰਧਰ ਦੇ ਪ੍ਰਧਾਨ ਹੋਣ ਦੇ ਨਾਤੇ ਤੁਹਾਨੂੰ ਗੱਲ ਕਹਿ ਸਕਦਾ ਹਾਂ ਕਿ ਰਾਤ ਨੂੰ ਕਾਰਜਕਰਤਾ ਘਰ ਸੌਂ ਨਹੀਂ ਜਾਣਗੇ, ਹੁਣ ਤੁਹਾਨੂੰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਸੜਕਾਂ ਤੇ ਸੰਘਰਸ਼ ਕਰਦੇ ਮਿਲਣਗੇ, ਕਿਉਂਕਿ हर जोर जुल्म की टक्कर में संघर्ष हमारा नारा ਹੈ। ਹੁਣ ਪੰਜਾਬੀਆਂ ਨੂੰ ਇਨਸਾਫ ਦਿਵਾਉਣ ਦਾ ਕੰਮ ਭਾਰਤੀ ਜਨਤਾ ਪਾਰਟੀ ਕਰੇਗੀ।